ਹੈਲੋ ਜੀ, Sat Shri Akal. ਕੀ ਹਾਲ ਚਾਲ ਤੁਹਾਡੇ ਸਭ ਦੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਮੈਂ ਵੀ ਠੀਕ ਠਾਕ ਹਾਂ, ਬਹੁਤ ਵਧੀਆ ਜੀ। ਤੇ ਅੱਜ ਤਰੀਕ ਹੈਗੀ ਆ ਸੱਤ ਸੱਤ ਜਨਵਰੀ ਦੋ ਹਜ਼ਾਰ ਛੱਬੀ, ਦਿਨ ਬੁੱਧਵਾਰ। ਨਹਾਤੀ ਹਾਂ, ਵਾਲ ਧੋ ਲਏ। ਇੱਧਰ ਥੋੜ੍ਹਾ ਜਿਹਾ ਪਾਣੀ ਦਾ ਪ੍ਰੋਬਲਮ ਲੱਗੀ ਮੈਨੂੰ, ਹੋਰ ਤਾਂ ਕੋਈ ਦਿੱਕਤ ਨਹੀਂ ਆਈ। ਥੋੜ੍ਹੀ ਜਿਹੀ ਪਾਣੀ ਐਂ ਲੱਗਦਾ ਜਿਵੇਂ ਨਾ ਚੀਕਣਾ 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 ਹੁੰਦਾ, ਵੀ ਨਹਾਉਣੇ ਆ ਤਾਂ ਐਂ ਲੱਗਦਾ ਚੀਕਣਾ ਚੀਕਣਾ ਹੀ ਹੋਈ ਜਾਂਦਾ, ਵੀ ਸਾਬਣ ਹੀ ਨਹੀਂ ਲਹਿੰਦੀ। ਵਾਲ ਤਾਂ ਇੰਨੇ ਸੋਹਣੇ ਨਹੀਂ, ਆਪਣੇ ਵਰਗਾ ਪਾਣੀ ਨਹੀਂ ਹੈਗਾ, ਉਵੇਂ ਨਹੀਂ ਨਿਖਰਦੇ। ਚਲੋ ਜਿਵੇਂ ਵੀ ਹੈਗਾ ਜੀ, ਆਪਾਂ ਐਡਜਸਟ ਕਰਦੇ ਹਾਂ, ਹੈ ਨਾ, ਕੋਈ ਗੱਲ ਨਹੀਂ, ਆਪੇ ਆਦਤ ਜਿਹੀ ਬਣ ਜੂਗੀ, ਉਵੇਂ ਦੀ ਮਤਲਬ ਸੁਭਾਅ ਜਿਹਾ ਪੈ ਜੂਗਾ। ਪੀਣ 'ਚ ਵੀ ਹੋਰ ਹੀ ਹੈਗਾ ਖਾਰਾ ਜਿਹਾ ਪਾਣੀ। ਅਤੇ ਲਓ ਜੀ, ਕੰਮ ਧੰਦੇ ਆਪਣੇ ਨਿਬੜ ਗਏ ਨੇ ਅਤੇ ਅੱਜ ਬੱਦਲਵਾਈ ਹੋਈ ਪਈ ਆ। ਦਿਨ ਤਾਂ ਸੁਬਾਹ ਜਦੋਂ ਮੈਂ ਉੱਠੀ ਸੀ ਬਹੁਤ ਸੋਹਣਾ ਲੱਗਿਆ ਸੀਗਾ ਅਤੇ ਹੁਣ ਬੱਦਲਵਾਈ ਹੋਈ ਹੋਈ ਹੈ, ਕਿਸੇ ਵੇਲੇ ਸੂਰਜ ਨਿਕਲਦਾ। ਮੇਰਾ ਮੋਟਾ ਜਿਹਾ ਸੂਟ ਪਿਆ ਸੀਗਾ, ਮੈਂ ਧੋਤਾ, ਮੈਂ ਕਿਹਾ ਚੱਲ ਸੁੱਕ ਜੂਗਾ ਵੀ ਧੁੱਪ ਨਿਕਲੂ। ਧੁੱਪ ਤਾਂ ਨਿਕਲੀ ਨਹੀਂ, ਬੱਦਲਵਾਈ ਹੋ ਗਈ। ਕਿਸੇ ਵੇਲੇ ਮਾੜਾ ਜਿਹਾ ਸੂਰਜ ਦਿਖਦਾ, ਫਿਰ ਬੱਦਲਾਂ 'ਚ ਲੁਕ ਜਾਂਦਾ। ਕਹਿੰਦੇ ਆ ਮੀਂਹ ਦੱਸਿਆ ਗਾ, ਪਤਾ ਨਹੀਂ ਹੁਣ ਆਊਗਾ ਕਿਵੇਂ ਕੁਛ ਹੋਊਗਾ, ਦੇਖੋ ਜੇ ਮੀਂਹ ਆ ਗਿਆ ਠੰਡ ਵੱਧ ਜੂਗੀ। ਅਤੇ ਚਲੋ ਜੋ ਵੀ ਵਾਹਿਗੁਰੂ ਨੂੰ ਮਨਜ਼ੂਰ ਆ, ਹੈ ਨਾ, ਉਹੀ ਹੋਣਾ। ਰੋਟੀ ਪਾਣੀ ਖਾਂਦੀ ਹਾਂ ਬਣਾ ਕੇ, ਨਾਲ ਚਾਹ ਪੀਂਦੀ ਹਾਂ। ਮੈਂ ਸੁਬਾਹ ਉੱਠ ਕੇ ਚਾਹ ਪੀਤੀ ਨਹੀਂ, ਕਿਉਂਕਿ ਮੈਂ ਸੁਬਾਹ ਸੁਬਾਹ ਕਦੇ ਵੀ ਉੱਠ ਕੇ ਚਾਹ ਨਹੀਂ ਪੀਤੀ ਉੱਠਦਿਆਂ ਸਾਰ। ਫਿਰ ਮੈਂ ਕੰਮ ਕਰ ਲੈਂਦੀ ਹੁੰਦੀ, ਫਿਰ ਮੈਨੂੰ ਆਂਦਾ ਚੱਲ ਫਿਰ ਥੋੜ੍ਹਾ ਨਹਾ ਨੂਹ ਕੇ ਫਿਰ ਹੀ ਚਾਹ ਪੀਵਾਂਗੇ ਵਧੀਆ, ਹੈ ਨਾ। ਅਤੇ ਹੁਣ ਮੈਂ ਪੀਂਦੀ ਹਾਂ ਚਾਹ ਅਤੇ ਹੁਣ ਦੇਖਦੇ ਹਾਂ ਆਪਾਂ ਥੋੜ੍ਹੇ ਜਿਹੇ ਦਿਨਾਂ 'ਚ, ਮਤਲਬ ਬਾਜ਼ਾਰ ਗਏ ਨਾ ਜਦੋਂ ਸ਼ਨੀਵਾਰ ਨੂੰ ਦੇਣੇ ਆ, ਅਤੇ ਵੱਡਾ ਟਰਾਈਪੋਡ ਲਿਆਉਂਗੀ, ਫਿਰ ਜੇ ਮੈਂ ਉੱਥੇ ਲਾ ਦਿਆਂ ਮਤਲਬ ਸਾਈਡ 'ਤੇ ਟਰਾਈਪੋਡ 'ਚ ਫੋਨ, ਅਤੇ ਉਸ ਤੋਂ ਬਾਅਦ ਆਪਦਾ ਮਤਲਬ ਨਾਲ ਵਲੋਗ ਬਣਾਈ ਚੱਲੇ, ਨਾਲ ਕੰਮ ਕਰੀ ਚੱਲੇ, ਨਾਲੇ ਗੱਲਾਂ ਬਾਤਾਂ ਹੋਈ ਜਾਂਦੀਆਂ। ਹੁਣ ਜੇ ਤਾਂ ਮੈਂ ਵਲੋਗ ਬਣਾਉਂਦੀ ਹਾਂ, ਐਵੇਂ ਗੱਲਾਂ ਕਰਦੀ ਹਾਂ, ਫਿਰ ਗੱਲਾਂ ਹੀ ਹੁੰਦੀਆਂ, ਕੰਮ ਨਹੀਂ ਹੁੰਦੇ। ਜੇ ਕੰਮ ਕਰਦੀ ਹਾਂ ਫਿਰ ਵਲੋਗ ਨਹੀਂ ਸ਼ੂਟ ਹੁੰਦਾ, ਫਿਰ ਥੋੜ੍ਹੀ ਜਿਹੀ ਦਿੱਕਤ ਆਉਂਦੀ। ਮੇਰੇ ਕੋਲ ਹੈਗਾ ਟਰਾਈਪੋਡ, ਉਹ ਛੋਟਾ ਗਾ, ਮਤਲਬ ਮੈਂ ਮੀਸ਼ੋ ਤੋਂ ਮੰਗਵਾਇਆ ਸੀ ਅਤੇ ਉਹ ਨਾ ਬਈ ਸਸਤਾ ਮੰਗਵਾ ਲਿਆ ਸੀ ਮੈਂ ਢਾਈ ਕੁ ਸੌ ਦਾ ਹੀ। ਮੈਂ ਕਿਹਾ ਵੇਖ ਲੈਂਦੀ ਵੀ ਮੀਸ਼ੋ ਦੇ ਮਤਲਬ ਕਿਵੇਂ ਦਾ ਆਊਗਾ, ਅਤੇ ਉਹਨਾਂ ਨੇ ਦਿਖਾਇਆ ਤਾਂ ਵੱਡਾ ਸਾਰਾ ਸੀ ਫੋਟੋ 'ਚ ਅਤੇ ਉਹ ਆਇਆ ਛੋਟਾ ਜਿਹਾ, ਮੈਨੂੰ ਲੱਗਦਾ ਤਿੰਨ ਕੁ ਫੁੱਟ ਦਾ ਹੋਊਗਾ ਬਸ, ਹਾਂ ਤਿੰਨ ਤਿੰਨ ਚਾਰ ਫੁੱਟ ਦਾ ਐਡਾ ਕੀ ਹੋਊਗਾ, ਬਾਹਲਾ ਵੱਡਾ ਨਹੀਂ ਹੈਗਾ। ਫਿਰ ਉਹਦੇ 'ਚ ਜੇ ਆਪਾਂ ਲਾ ਦਈਏ ਫਿਰ ਆਪਾਂ ਕ ਪੂਰੇ ਨਹੀਂ ਆਉਂਦੇ, ਹੈ ਨਾ। ਵੱਡਾ ਹੋਵੇ ਛੇ ਫੁੱਟ ਦਾ, ਕਿਉਂਕਿ ਪੰਜ ਸਵਾ ਪੰਜ ਫੁੱਟ ਆਪਣਾ ਕੱਦ ਹੁੰਦਾ, ਛੇ ਫੁੱਟ ਦਾ ਸਾਰਾ ਕਵਰ ਕਰੀ ਜਾਂਦਾ। ਅਤੇ ਮੈਨੂੰ ਲੱਗਦਾ ਵੀ ਛੇ ਫੁੱਟ ਦਾ ਲੈਣਾ ਚਾਹੀਦਾ। ਜੇ ਕਿਸੇ ਵੀਰ ਭੈਣ ਨੂੰ ਪਤਾ ਵੀ ਆਪਾਂ ਨੂੰ ਛੇ ਫੁੱਟ ਦਾ ਟਰਾਈਪੋਡ ਲੈਣਾ ਚਾਹੀਦਾ ਜਾਂ ਛੇ ਫੁੱਟ ਤੋਂ ਵੱਡਾ, ਤਾਂ ਪਲੀਜ਼ ਮੈਨੂੰ ਰੈਕਮੈਂਡ ਜ਼ਰੂਰ ਕਰਿਓ, ਦੱਸ ਦਿਓ, ਫਿਰ ਮੈਂ ਉੱਡਾ ਲੈ ਆਉਂਗੀ। ਅਸੀਂ ਬਾਜ਼ਾਰ ਜਾਵਾਂਗੇ ਉਸ ਦਿਨ ਲੈ ਆਵਾਂਗੇ। ਮੈਨੂੰ ਹੋਰ ਕ ਮੈਂ ਕਿਹਾ ਹੋਰ ਮੈਨੂੰ ਕੁਛ ਨਹੀਂ ਚਾਹੀਦਾ, ਮੈਨੂੰ ਟਰਾਈਪੋਡ ਲਿਆ ਕੇ ਦਿਓ। ਇਹ ਕਹਿੰਦੇ ਲਿਆ ਦਿਆਂਗੇ, ਚੱਲ ਦਵਾ ਲਿਆਉਂਗਾ। ਤਾਂ ਆਪਾਂ ਉੱਦਣ ਜਾਂਦੇ ਹਾਂ ਅਤੇ ਹੁਣ ਆਪਾਂ ਰੋਟੀ ਬਣਾ ਕੇ ਖਾਂਦੇ ਹਾਂ, ਫਿਰ ਮਿਲਦੇ ਹਾਂ ਜੀ ਤੁਹਾਨੂੰ। ਦੋ ਦਿਨਾਂ 'ਚ ਕੰਪਲੀਟ ਕਰ ਦੂੰਗੀ ਜੇ ਅੱਜ 'ਚ ਨਾ ਹੋਇਆ। ਵੈਸੇ ਕੋਸ਼ਿਸ਼ ਰਹੀ ਹੈ ਮੇਰੀ ਵੀ ਮੈਂ ਹੁਣ ਡੇਲੀ ਵਲੋਗਿੰਗ ਵਾਲੀ ਸਾਈਡ ਆਵਾਂ, ਡੇਲੀ ਡੇਲੀ ਵਲੋਗ ਬਣਾਵਾਂ, ਹੈ ਨਾ। ਨਾਲੇ ਆਪਣਾ ਕੰਮ ਚੱਲਦਾ, ਨਾਲੇ ਯੂਟਿਊਬ ਦੇ ਐਲਗੋਰਿਦਮ ਨੂੰ ਵਧੀਆ ਮਤਲਬ ਉਹ ਆਪਾਂ ਨੂੰ ਅੱਗੇ ਅੱਗੇ ਰਿਕਮੈਂਡ ਕਰਦਾ, ਰੈਕਮੈਂਡ ਕਰਦਾ ਆਪਣੀਆਂ ਵੀਡੀਓ। ਫੇਰ ਹੀ ਜੇ ਆਪਾਂ ਕੰਟੀਨਿਊਟੀ ਨਾਲ ਕੰਮ ਕਰਾਂਗੇ। ਜੇ ਆਪਾਂ ਕਰ ਲਿਆ ਕੰਮ ਛੱਡਤਾ ਅਤੇ ਫਿਰ ਯੂਟਿਊਬ ਵੀ ਕਹਿ ਦਿੰਦਾ ਵੀ ਮਤਲਬ ਇਹ ਬੰਦਾ ਵੀ ਪ੍ਰੋਪਰ ਵੇ ਨਾਲ ਕੰਮ ਨਹੀਂ ਕਰਦਾ, ਆਪਾਂ ਨੂੰ ਪੁਸ਼ ਨਹੀਂ ਕਰਦਾ ਫਿਰ।
ਅਤੇ ਬਾਕੀ ਇੱਥੇ ਹਰ ਕੋਈ ਵੀ ਸੋਸ਼ਲ ਮੀਡੀਆ 'ਤੇ ਆਪਣੇ ਵਰਗੇ ਜਿਹੜੇ ਲੋਕ ਆਉਂਦੇ ਆ, ਪੇ ਪੈਸੇ ਲਈ ਆਉਂਦਾ ਅਗਲਾ, ਪੈਸਾ ਕਮਾਉਣ ਲਈ ਹੈ ਨਾ, ਆਪਣਾ ਜੋ ਵੀ ਆਪਣੀ ਕੋਈ ਕਿਸੇ 'ਚ ਰੈਸਪੀ ਸ਼ੇਅਰ ਕਰਨ ਦਾ ਕੋਈ ਟੈਲੈਂਟ ਹੁੰਦਾ, ਕਿਸੇ ਦਾ ਬਲੋਗਿੰਗ ਚੈਨਲ ਚੱਲ ਜਾਂਦਾ, ਕਿਸੇ ਦਾ ਕਿਵੇਂ, ਅਤੇ ਹਰ ਕੋਈ ਇੱਥੇ ਪੈਸੇ ਲਈ ਆਉਂਦਾ ਵੀ ਮਿਹਨਤ ਕਰਾਂਗੇ ਆਪਾਂ ਪੈਸਾ ਕਮਾਵਾਂਗੇ ਹੈ ਨਾ। ਐਜ਼ ਅ ਡਿਊਟੀ ਵਾਂਗੂ ਇੱਥੇ ਕੰਮ ਕਰਨਾ ਪੈਂਦਾ, ਜਿਵੇਂ ਆਪਾਂ ਡਿਊਟੀ ਕਰਦੇ ਹਾਂ ਉਵੇਂ ਹੀ ਆਪਾਂ ਨੂੰ ਡਿਊਟੀ ਵਾਂਗੂ ਕੰਮ ਕਰਨਾ ਪੈਂਦਾ, ਫਿਰ ਹੀ ਪੈਸਾ ਮਿਲਦਾ। ਅਤੇ ਚਲੋ ਜੀ, ਆਪਣਾ ਮਤਲਬ ਮਿਹਨਤ ਦਾ ਕੰਮ ਕਰਨਾ ਚਾਹੀਦਾ ਆਪਾਂ ਨੂੰ, ਸਹੀ ਤਰੀਕੇ ਨਾਲ ਕਰਨਾ ਚਾਹੀਦਾ ਅਤੇ ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਦੇਵੇ, ਸਾਰੇ ਕੰਮ ਕਰਦੇ ਰਹਿਣ। ਆਉਣ ਵਾਲੇ ਟਾਈਮ 'ਚ ਮੈਨੂੰ ਲੱਗਦਾ ਸਾਰਾ ਸੋਸ਼ਲ ਮੀਡੀਆ ਦਾ ਸੋਸ਼ਲ ਸਾਈਟ 'ਤੇ ਹੀ ਕੰਮ ਰਹਿ ਜੂ, ਬਿਜ਼ਨਸ ਵੀ ਇੱਥੇ ਹੀ ਚੱਲਣਗੇ। ਅਤੇ ਤਾਂ ਕਰਕੇ ਆਪਾਂ ਨੂੰ ਜੇ ਕਿਸੇ ਨੂੰ ਲੱਗਦਾ ਵੀ ਦੋ ਹਜ਼ਾਰ ਛੱਬੀ 'ਚ ਆਪਾਂ ਅਸੀਂ ਸੋਸ਼ਲ ਮੀਡੀਆ 'ਤੇ ਆ ਕੇ ਸਾਡੇ 'ਚ ਕੋਈ ਟੈਲੈਂਟ ਆ ਕੰਮ ਕਰਨਾ, ਮੈਨੂੰ ਲੱਗਦਾ ਕਰ ਲੈਣਾ ਚਾਹੀਦਾ, ਕਿਉਂਕਿ ਅੱਗੇ ਅੱਗੇ ਕੰਪੀਟੀਸ਼ਨ ਆ ਜਿਹੜਾ ਬਹੁਤ ਹਾਰਡ ਹੋਈ ਜਾਂਦਾ।
ਲਓ ਜੀ, ਇੱਥੇ ਮੈਂ ਫੋਨ ਆ ਜਿਹੜਾ ਟਰਾਈਪੋਡ 'ਤੇ ਲਾ ਲਿਆ ਸੀ ਛੋਟੇ ਵਾਲੇ 'ਤੇ ਅਤੇ ਐਡਜਸਟ ਕਰ ਲਿਆ ਸੀਗਾ ਅਤੇ ਆਪਾਂ ਚਾਹ ਬਣਾਉਣੀ ਰੱਖਤੀ ਸੀਗੀ। ਭੁੱਖ ਲੱਗੀ ਪਈ ਸੀ, ਮੈਂ ਕਿਹਾ ਨਾਲ ਚਾਹ ਪੀ ਲਾਂ ਅਤੇ ਨਹੀਂ ਰੋਟੀ ਖਾ ਲਾਂ। ਮੈਂ ਚਾਹ ਬਣਨੀ ਰੱਖਤੀ ਸੀ ਆਪਣੇ ਜੋਗੀ। ਚਾਹ ਦੇ ਵਿੱਚ ਮੈਂ ਗੁੜ ਨਹੀਂ ਪਾਉਂਦੀ, ਗੁੜ ਦੀ ਥਾਂ 'ਤੇ ਸ਼ੱਕਰ ਪਾ ਦਿੰਦੀ ਹੁੰਦੀ ਹਾਂ। ਇਹ ਸ਼ੱਕਰ ਨਾਲ ਚਾਹ ਪਾਟਦੀ ਨਹੀਂ ਹੈਗੀ। ਅਤੇ ਚਲੋ ਜੀ, ਆਪਾਂ ਚਾਹ ਮੈਂ ਬਣਾ ਲਈ ਸੀ ਆਪਦੇ ਜੋਗੀ ਇੱਕ ਗਲਾਸ, ਸ਼ੱਕਰ ਪਾ ਲਈ ਸੀ, ਚਾਹ ਪੱਤੀ ਪਾ ਲਈ ਸੀ ਅਤੇ ਆਪਣੀ ਖੰਡ ਹੋ ਗਈ ਹੈ ਨਾ, ਇਹ ਸਮਾਨ ਪਾਇਆ, ਚਾਹ ਬਣਾ ਲਈ ਸੀ। ਫਿਰ ਮੈਂ ਸੋਚਿਆ ਨਾਲ ਦੀ ਨਾਲ ਵੀ ਮੈਂ ਰੋਟੀ ਬਣਾ ਮਤਲਬ ਰੋਟੀ ਵੀ ਬਣਾ ਲਵਾਂ ਅਤੇ ਰੋਟੀ ਬਣਾ ਕੇ ਖਾ ਲਵਾਂ। ਥੋੜ੍ਹਾ ਵੀ ਟਰਾਈਪੋਡ ਦਾ ਕਰਕੇ ਥੋੜ੍ਹਾ ਜਿਹਾ ਐਵੇਂ ਐਡਜਸਟ ਕੀਤਾ ਅਤੇ ਫਿਰ ਮੈਂ ਰੋਟੀ ਬਣਾ ਲਈ ਸੀਗੀ। ਇੱਕ ਤਾਂ ਮੈਂ ਰੋਟੀ ਬਣਾ ਲਈ ਸੀ ਆਪਦੇ ਵਾਸਤੇ ਅਤੇ ਇੱਕ ਮੈਂ ਪਰੌਂਠਾ ਬਣਾ ਲਿਆ ਸੀਗਾ। ਪਹਿਲਾਂ ਮੈਂ ਦੋਨੇ ਪਰੌਂਠੇ ਬਣਾਉਂਦੀ ਸੀ, ਫਿਰ ਮੈਂ ਕਿਹਾ ਦੋਨੇ ਤਵੇ 'ਤੇ ਘਿਓ ਲਾ ਕੇ ਸੇਕ ਲੂੰਗੀ। ਫਿਰ ਮੈਂ ਰੋਟੀ ਅਤੇ ਪਰੌਂਠਾ ਬਣਾਇਆ ਅਤੇ ਫਿਰ ਮੈਂ ਉਹਨੂੰ ਖਾ ਲਿਆ ਸੀਗਾ। ਅਤੇ ਉਹ ਪਿੱਛੇ ਜਿਹੜੀਆਂ ਮਤਲਬ ਤੁਹਾਨੂੰ ਦਿਖਦਾ ਗਾ, ਉਹਦੇ ਵਿੱਚ ਲਿਫਾਫੇ, ਉਹਦੇ ਵਿੱਚ ਮੈਂ ਸਬਜ਼ੀਆਂ ਵਗੈਰਾ ਰੱਖ ਦਿੰਦੀ ਹਾਂ ਆਪਣੇ। ਮਤਲਬ ਇੱਕ ਵਾਰ ਐਡਜਸਟ ਕੀਤਾ, ਹੌਲੀ ਹੌਲੀ ਆਪਾਂ ਨਾਲ ਨਾਲ ਥੋੜ੍ਹਾ ਥੋੜ੍ਹਾ ਸਮਾਨ ਲਈ ਜਾਵਾਂਗੇ, ਕੋਈ ਪਲਾਸਟਿਕ ਦੀਆਂ ਇੱਦਾਂ ਦੀਆਂ ਜਿਹਦੇ 'ਚ ਆਪਾਂ ਐਡਜਸਟ ਕਰ ਲਿਆ ਕਰਾਂਗੇ। ਕਿਉਂਕਿ ਕੇਰਾਂ ਤੁਹਾਨੂੰ ਪਤਾ ਹੀ ਜਦੋਂ ਆਪਾਂ ਨਵੀਂ ਜਗ੍ਹਾ ਸ਼ਿਫਟ ਹੁੰਦੇ ਹਾਂ ਤਾਂ ਇੰਨਾ ਸਮਾਨ ਆਪਾਂ ਘਰ ਤੋਂ ਚੱਕ ਵੀ ਨਹੀਂ ਸਕਦੇ, ਅਤੇ ਇਸ ਕਰਕੇ ਇੱਕ ਵਾਰੀ ਚਲੋ ਆਪਾਂ ਐਡਜਸਟ ਕੀਤਾ। ਬਾਕੀ ਮੈਨੂੰ ਵੀ ਨਹੀਂ ਵਧੀਆ ਲੱਗਦਾ ਐਂ ਗੰਦਾ ਜਿਹਾ ਘਰ ਜਾਂ ਗੰਦ ਜਿਹਾ ਪਾ ਕੇ ਰੱਖਣਾ। ਅਤੇ ਫਿਰ ਬਸ ਇੱਕ ਵਾਰੀ ਐਵੇਂ ਕਰ ਰੱਖਿਆ, ਹੌਲੀ ਹੌਲੀ ਨਾਲ ਨਾਲ ਦੀ ਨਾਲ ਆਪਾਂ ਜਿੰਨਾ ਜਿੰਨਾ ਜਿਵੇਂ ਜਿਵੇਂ ਟਾਈਮ ਲੱਗਦਾ ਉਵੇਂ ਉਵੇਂ ਐਡਜਸਟ ਕਰੀ ਜਾਂਦੇ ਹਾਂ ਸਮਾਨ ਲਿਆ ਕੇ, ਕਿਉਂਕਿ ਇੱਕ ਤਾਂ ਠੰਡ ਬਹੁਤ ਜ਼ਿਆਦਾ ਆ, ਧੁੱਪ ਜਮਾਂ ਹੀ ਨਹੀਂ ਨਿਕਲਦੀ, ਦਿਨ ਬਾਹਲੇ ਛੋਟੇ ਨੇਗੇ ਅਤੇ ਤਾਂ ਕਰਕੇ। ਲਓ ਜੀ, ਪਰੌਂਠੇ ਮੈਂ ਬਣਾ ਲਏ। ਮੈਂ ਮੱਖਣੀ ਬਣਾ ਕੇ ਰੱਖੀ ਹੋਈ ਸੀਗੀ ਅਤੇ ਪਨੀਰ ਬਣਾ ਕੇ ਰੱਖਿਆ ਹੋਇਆ ਸੀ ਥੋੜ੍ਹਾ ਜਿਹਾ, ਨਾਲ ਮੈਂ ਮੱਖਣੀ ਲਈ, ਨਾਲ ਮੈਂ ਅੰਬ ਦਾ ਅਚਾਰ ਲਿਆ ਅਤੇ ਨਾਲ ਚਾਹ ਦਾ ਗਲਾਸ ਲਿਆ ਅਤੇ ਰੋਟੀ ਖਾਧੀ। ਬਹੁਤ ਵਧੀਆ ਲੱਗੀ, ਬਹੁਤ ਸਵਾਦ ਲੱਗੀ, ਸਕੂਲ ਵਾਂਗੂ ਯਾਦ ਆਈ ਜਿਵੇਂ ਸਕੂਲ 'ਚ ਖਾਂਦੇ ਹੁੰਦੇ ਸੀ। ਅਤੇ ਲਓ ਜੀ, ਤੁਸੀਂ ਵੀ ਖਾ ਲਓ। ਠੀਕ ਹੈ ਜੀ।
ਲਓ ਜੀ, ਆਪਾਂ ਚਾਹ ਨਾਲ ਰੋਟੀ ਵੀ ਖਾ ਲਈ ਅਤੇ ਰੋਟੀ ਖਾ ਕੇ ਸਾਰੇ ਕੰਮ ਵੀ ਨਿਬੇੜ ਲਏ, ਵਾਲ ਵਗੈਰਾ ਵੀ ਵਾਹ ਲਏ। ਅਤੇ ਸ਼ਾਲ ਨੂੰ ਪਲੀਜ਼ ਮੇਰੇ ਨੂੰ ਇਗਨੋਰ ਕਰਿਓ, ਕਿਉਂਕਿ ਮੈਂ ਕੱਪ ਸਮਾਨ ਬਹੁਤ ਜ਼ਿਆਦਾ ਸੀਗਾ ਅਤੇ ਕੱਪੜੇ ਲਿਆਂ ਚੱਕੇ ਜਦੋਂ ਤਾਂ ਇੱਕੋ ਹੀ ਸ਼ੋਲ ਚੱਕਿਆ, ਇੱਕ ਹੋਰ ਆ ਉਹ ਸੂਟ ਨਾਲ ਆ ਵੀ ਮਰੂਨ ਜੇ ਮੈਰੂਨ ਜੇ ਸੂਟ ਨਾਲ ਆ, ਉਹ ਛੋਟਾ ਹੈਗਾ, ਉਹਦੀ ਬੁੱਕਲ ਨਹੀਂ ਵੱਜਦੀ ਸਮਾਰ ਕੇ, ਠੰਡ ਨਹੀਂ ਰੋਕਦਾ। ਅਤੇ ਇੱਕ ਮੈਂ ਦੂਜਾ ਚੱਕਿਆ, ਮਤਲਬ ਜਿਹੜਾ ਕਿਤੇ ਕਈ ਵਾਰੀ ਕੋਈ ਕਿਤੇ ਜਾਣਾ ਪੈਂਦਾ, ਉਹ ਆ ਉਹ ਥੋੜ੍ਹਾ ਭਾਰੀ ਹੈ, ਜਿਵੇਂ ਵੈਲਵਟ ਦੇ ਨਹੀਂ ਹੁੰਦੇ ਉਵੇਂ ਵੱਡਾ ਵਾਲਾ। ਅਤੇ ਤਾਂ ਕਰਕੇ ਮੇਰੇ ਕੋਲ ਸ਼ੋਲ ਇੱਕ ਹੀ ਹੈ। ਜਦੋਂ ਵਾਹਵਾ ਖੁੱਲ੍ਹੀ ਧੁੱਪ ਜਿਹੀ ਲੱਗੀ, ਫਿਰ ਇਹ ਮੈਲਾ ਤਾਂ ਹੋਇਆ ਨਹੀਂ ਹਾਲੇ, ਫਿਰ ਆਪਾਂ ਇਹਨੂੰ ਵਾਸ਼ ਕਰ ਦਿਆਂਗੇ। ਹੁਣ ਮੈਂ ਵਾਸ਼ ਵੀ ਨਹੀਂ ਕੀਤਾ, ਚਾਰ ਪੰਜ ਦਿਨ ਹੋ ਗਏ ਇਹਨੂੰ। ਅਤੇ ਕੋਈ ਜ਼ਿਆਦਾ ਕੰਮ ਨਹੀਂ ਹੁੰਦਾ, ਜਿੰਨਾ ਕੁ ਕੰਮ ਉਨਾ ਕੁ ਕਰ ਲਈਦਾ। ਅਤੇ ਲਓ ਜੀ, ਹੁਣ ਜਿਹੜੀ ਧੁੱਪ ਆ ਥੋੜ੍ਹੀ ਥੋੜ੍ਹੀ ਨਿਕਲ ਆਈ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਬਾਹਰ ਦਾ ਵਿਊ ਕਿਵੇਂ ਆ। ਅਤੇ ਹੁਣ ਮੈਂ ਸੋਚਦੀ ਹਾਂ ਵੀ ਧੁੱਪੇ ਬਹਿ ਜਾਂ ਥੋੜ੍ਹਾ ਜਿਹਾ, ਨਾਲੇ ਆਪਦਾ ਕੋਈ ਪੜ੍ਹ ਲਾਂ, ਥੋੜ੍ਹਾ ਕੰਮ ਕਰ ਲਾਂ। ਮੈਂ ਤੁਹਾਨੂੰ ਬਾਹਰ ਦੀ ਧੁੱਪ ਦਿਖਾ ਦਿੰਦੀ ਹਾਂ। ਬਾਹਰ ਇੰਨੀ ਕੁ ਧੁੱਪ ਆਈ ਹੈਗੀ ਆ, ਠੰਡ ਬਹੁਤ ਜ਼ਿਆਦਾ, ਹੱਥ ਹੀ ਨਹੀਂ ਖੁੱਲ੍ਹਦਾ ਸੀ, ਹੱਥ ਠਰੇ ਪਏ ਸੀਗੇ। ਹੁਣ ਥੋੜ੍ਹਾ ਜਿਹਾ ਲੱਗਦਾ ਵੀ ਨਿੱਘ ਜਿਹਾ ਆਉਣ ਲੱਗਿਆ। ਅਤੇ ਲਓ ਜੀ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ, ਆ ਜਾਓ ਜੀ। ਅਤੇ ਲਓ ਜੀ, ਬਾਹਰ ਇੰਨੀ ਕੁ ਧੁੱਪ ਸੀਗੀ ਨਿਕਲੀ ਹੋਈ, ਥੋੜ੍ਹੀ ਥੋੜ੍ਹੀ ਧੁੱਪ ਨਿਕਲੀ ਹੋਈ ਹੈ, ਦਿਨ ਨਿੱਘਾ ਲੱਗਣ ਲੱਗਿਆ ਗਾ, ਨਿੱਘਾ ਜਿਹਾ ਆਉਣ ਲੱਗੀ ਨਿੱਘ ਜੀ। ਅਤੇ ਹੁਣ ਆਪਾਂ ਘਰ ਬੈਠਦੇ ਹਾਂ ਬਾਹਰ, ਬਾਹਰ ਬੈਠ ਕੇ ਥੋੜ੍ਹੀ ਦੇਰ ਧੁੱਪ ਸੇਕਦੇ ਹਾਂ, ਬੈਠ ਕੇ ਕੰਮ ਕਰ ਲਈਏ, ਵੀਡੀਓ ਐਡੀਟਿੰਗ ਕਰ ਲਵਾਂ। ਅਤੇ ਹੁਣ ਆਪਾਂ ਬਸ ਵਾਹਿਗੁਰੂ ਜੀ ਕਰੇ ਟਰਾਈਪੋਡ ਆ ਜੇ ਜਲਦੀ ਜਲਦੀ, ਇੱਧਰ ਉੱਧਰ ਜਾਈਏ, ਤੁਹਾਨੂੰ ਵੀਡੀਓ ਦਿਖਾਈਏ, ਬਣਾਈਏ। ਅਤੇ ਪਲੀਜ਼ ਮੇਰੇ ਚੈਨਲ 'ਤੇ ਜ਼ਰੂਰ ਬਣੇ ਰਹੋ, ਮੇਰੀ ਵੀਡੀਓ ਨੂੰ ਵਾਚ ਜ਼ਰੂਰ ਕਰਿਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਪਹਿਲੀ ਵਾਰੀ ਆਏ ਹੋ ਤਾਂ ਇਕੱਲਾ ਵਿਊ ਦੇਖ ਕੇ ਨਾ ਜਾਇਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ। ਮਿਲਦੇ ਹਾਂ ਜੀ ਕਿਸੇ ਨਵੇਂ ਬਲੌਗ ਨਾਲ, ਤਦ ਤੱਕ ਲਈ ਪਿਆਰ ਭਰੀ Sat Shri Akal. ਓਕੇ ਜੀ, ਬਾਏ ਬਾਏ ਜੀ।